ਅ, ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਜਿਸ ਤਰ੍ਹਾਂ ਦੇ ਨਾਲ ਖੇਤਾਂ ਦੇ ਵਿੱਚ ਢਿੱਲੀਆਂ ਪਈਆਂ ਹੋਈਆਂ ਨੇ, ਜੋ ਕਿ ਕਰਮਚਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੇ ਉੱਤੇ ਅ, ਕੰਮ ਕੀਤਾ। ਗਰਮੀ ਦੀ ਰੁੱਤ ਸਿਖਰਾਂ ਤੇ ਪਹੁੰਚ ਚੁੱਕੀ ਹੈ ਤੇ ਅਜਿਹੇ ਦੇ ਵਿੱਚ ਧੁੱਪ ਜਿਸ ਤਰ੍ਹਾਂ ਦੀ ਪੈ ਰਹੀ ਹੈ, ਉਸ ਤਰ੍ਹਾਂ ਦੇ ਨਾਲ ਹੀ ਫਸਲਾਂ ਵੀ ਜਿਹੜੀਆਂ ਨੇ ਉਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਪਰ ਬਾਵਜੂਦ ਇਸ ਦੇ ਜੇਕਰ ਫਸਲਾਂ ਖਰਾਬ ਹੋ ਜਾਣ ਤਾਂ ਸਰਕਾਰ ਦੇ ਵੱਲੋਂ ਇਹ ਗੱਲ ਹਰ ਸਾਲ ਕਹੀ ਜਾਂਦੀ ਹੈ ਕਿ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ, ਪਰ ਅਜਿਹਾ ਹੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਮਾਨ ਸਿੰਘਪੁਰ ਪਿੰਡ ਦੇ ਵਿੱਚ, ਜਿੱਥੇ ਕਿ ਕਣਕ ਦੇ ਖੇਤ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ ਹੈ ਤੇ ਜਿਸ ਦਾ ਕਾਰਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਬਿਜਲੀ ਦੇ ਅ, ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਜਿਸ ਤਰ੍ਹਾਂ ਦੇ ਨਾਲ ਖੇਤਾਂ ਦੇ ਵਿੱਚ ਢਿੱਲੀਆਂ ਪਈਆਂ ਹੋਈਆਂ ਨੇ, ਜੋ ਕਿ ਕਰਮਚਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੇ ਉੱਤੇ ਅ, ਕੰਮ ਕੀਤਾ ਜਾਵੇ। ਗਰਮੀਆਂ ਦੇ ਦਿਨਾਂ ਦੇ ਵਿੱਚ ਜਿਹੜਾ ਹੈ ਅਜਿਹੀਆਂ ਵਾਰਦਾਤਾਂ ਅ, ਵਾਪਰਨੀਆਂ ਆਮ ਗੱਲ ਹੋ ਜਾਂਦੀ ਹੈ ਤੇ ਸਰਕਾਰਾਂ ਦੇ ਵੱਲੋਂ ਹਰ ਸਾਲ ਜਿਹੜਾ ਹੈ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਅਸੀਂ ਅ, ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਪਰ ਇੱਥੋਂ ਦੇ ਲੋਕਾਂ ਦੇ ਵਿੱਚ ਖਾਸਾ ਰੋਸ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਆਰੋਪ ਵੀ ਲਗਾਏ ਨੇ ਕਿ ਸਰਕਾਰਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤੇ ਨਾ ਹੀ ਇੱਥੇ ਕੋਈ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਦੋ ਜਾਂ ਤਿੰਨ ਘੰਟੇ ਤੋਂ ਪਹਿਲਾਂ ਪਹੁੰਚ ਸਕਦੀ ਹੈ, ਕਿਉਂਕਿ ਹਸਪੀਟਲ ਹੋਣ ਦੇ ਬਾਵਜੂਦ ਵੀ, ਨਗਰ ਪੰਚਾਇਤ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇੱਥੇ ਫਾਇਰ ਬ੍ਰਿਗੇਡ ਦੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਨਹੀਂ ਪਹੁੰਚ ਸਕਦੀਆਂ, ਕਿਉਂਕਿ ਇਸ ਦੀ ਕੋਈ ਵਿਵਸਥਾ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਨੀ ਇੱਥੇ ਲਾਜ਼ਮੀ ਹੋ ਜਾਂਦੀ ਹੈ ਤੇ ਉੱਥੇ ਹੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕੀ ਕਾਰਨ ਜਿਹੜੇ ਨੇ ਉਹ ਦੱਸੇ ਨੇ ਕਿ ਖੇਤਾਂ ਦੇ ਵਿੱਚ ਕਣਕਾਂ ਨੂੰ, ਫਸਲਾਂ ਨੂੰ ਜਿਹੜੀ ਹੈ ਉਹ ਅੱਗ ਲੱਗੀ ਹੈ ਤੇ ਕੀ ਮੰਗ ਉਹ ਸਰਕਾਰ ਤੋਂ ਕਰਦੇ ਨੇ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ।
ਗੱਲ ਇੱਦਾਂ ਹੋਈ ਹੈ ਕਿ ਕੱਲ੍ਹ ਕਰੀਬ ਸਾਢੇ ਬਾਰਾਂ ਵਜੇ ਨਾਲ ਇੱਥੇ ਤਾਰਾਂ ਜਿਹੜੀਆਂ ਹੈਗੀਆਂ ਉੱਪਰ ਤੇ ਉਹਦੇ ਤੋਂ ਨਿਕਲੀ ਹੈ ਸਪਾਰਕ। ਸਪਾਰਕ ਕਰਕੇ ਸਰ ਅੱਗ ਜਿਹੜੀ ਹੈ ਉਹ ਲੱਗ ਗਈ ਸਾਡੀ ਕਣਕ ਨੂੰ। ਜਿਹੜੀ ਕਣਕ ਜਦੋਂ ਅੱਗ ਲੱਗੀ ਹੈ ਉਦੋਂ ਲਗਭਗ ਕੋਈ ਦੋ ਟਰੈਕਟਰ ਹੈ ਇੱਥੇ ਤੇ ਦੋਵਾਂ ਟਰੈਕਟਰ ਨੇ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਉਸੇ ਵਕਤ ਕਰਤੇ ਦਾ ਸੀ, ਸੂਚਿਤ ਕਰਤੇ ਦਾ ਸੀ, ਪੁਲਿਸ ਨੂੰ ਸੂਚਿਤ ਕਰਤੇ ਦਾ ਸੀ ਤੇ ਫਾਇਰ ਬ੍ਰਿਗੇਡ ਲਗਭਗ ਡੇਢ ਘੰਟੇ ਬਾਅਦ ਸਰ ਪਹੁੰਚੀ ਹੈ।
ਉਹ ਕੀ ਕਾਰਨ ਰਿਹਾ ਡੇਢ ਘੰਟੇ ਬਾਅਦ
ਉਹ ਸਰ ਗੱਲ ਇਹ ਹੈ ਕਿ ਇੱਥੇ ਫਾਇਰ ਬ੍ਰਿਗੇਡ ਹੈ ਨਹੀਂ ਕੋਈ ਵੀ, ਮੁੱਦਾ ਵੀ ਨਹੀਂ।
ਗੱਲ ਹੈ ਕਿ ਇੱਥੇ ਕਮੇਟੀ ਬਣੀ ਆ, ਨਰੋਟ ਜੈਮਲ ਸਿੰਘ ਪੰਚਾਇਤ ਦੀ ਜਿਹੜੀ ਕਮੇਟੀ ਬਣੀ ਹੈ, ਹਸਪੀਟਲ ਵੀ ਹੈਗਾ, ਲੱਗਦਾ ਨਹੀਂ ਇੱਥੇ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਹਾਂਜੀ ਹਾਂਜੀ ਸਰ, ਬਹੁਤ ਜ਼ਰੂਰਤ ਹੈ ਸਰ। ਸਾਡੀ ਮੰਗ ਮੇਨ ਇਹੀ ਹੈ ਕਿ ਜਿੱਦਾਂ ਇਸ ਵਾਰੀ ਸਾਡੇ ਨਾਲ ਹੋਇਆ ਔਰ ਪਿਛਲੀ ਵਾਰ ਵੀ ਜਦੋਂ ਅੱਗ ਲੱਗਦੀ ਹੈ ਉਦੋਂ ਸਾਨੂੰ ਮਤਲਬ ਅਸੀਂ ਕਰਨੇ ਆ ਕੋਸ਼ਿਸ਼ ਆਪਣੇ ਵੱਲੋਂ ਭਜਾਉਣ ਦੀ, ਪਰ ਗੱਲ ਇਹ ਹੈ ਸਰ ਕੱਲ੍ਹ ਲਗਭਗ ਕੋਈ ਦੋ ਸੌ ਬੰਦਾ ਹੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ ਦਸ ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤੇ ਲਗਭਗ ਦੋ ਸੌ ਤਿੰਨ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਸੀ।
ਘਰਾਂ ਤੱਕ ਵੀ ਜਾ ਸਕਦੇ ਸੀ ਅੱਗ?
ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਂਦੇ ਹਾਂ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਜਾਂ ਕੁਛ ਵੀ ਹੈ, ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਥੋੜ੍ਹੀ ਬਹੁਤ ਜਿਹੜੀ ਹੈ ਉਹ ਜਲਿਆ, ਕੋਈ ਬੰਦਾ ਖਤਮ ਨਹੀਂ ਹੋਇਆ। ਮੇਨ ਸਰ ਗੱਲ ਇਹ ਹੈ। ਤੇ
ਕਿਹਦੀ ਨਲਾਇਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ?
ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ।
ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ, ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ। ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ, ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ। ਅਸੀਂ ਸਰ ਆਪਣੇ ਖੇਤ ਵਿੱਚ ਚਲਦੇ ਵੀ ਡਰਦੇ ਹਾਂ ਕਿ ਕਿਤੇ ਕੁਛ ਹਾਦਸਾ ਨਾ ਹੋ ਜਾਏ, ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਏ, ਕਿਤੇ ਕੋਈ ਬੀੜੀ ਨਾ ਪੀ ਰਿਹਾ ਹੋਏ, ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ, ਮੰਡੀਆਂ ਚੱਲ ਰਹੀਆਂ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਦੇ ਹਾਂ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ। ਮੋਇਸਚਰ ਕਰਕੇ ਸਰ ਅਸੀਂ ਆਪਣੀ ਕਣਕ ਰੱਖੀ ਦੀ ਸੀ ਕਿ ਮੋਇਸਚਰ ਇਹਨੂੰ ਪ੍ਰੋਪਰ ਦਈਏ, ਪਰ ਹੁਣ ਜੋ ਇਹ ਹਾਦਸਾ ਵਾਪਰਿਆ ਉਸ ਕਰਕੇ ਸਰ ਮੇਰਾ ਤਾਂ ਸਰ ਸਭ ਕੁਝ ਹੀ ਖਤਮ ਹੋ ਗਿਆ। ਮੇਰੇ ਇੱਥੇ ਦੋ ਕਿੱਲੇ ਪੈਲੀ ਸੀ ਸਰ, ਸਭ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਹੈ, ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।
ਅੱਗ ਲੱਗੀ ਕਿ ਕਿ ਇਹ ਜਿਹੜੀ ਲਾਈਨ ਗਈ ਨਹੀਂ ਹੈਗੀ, ਸਾਰੇ ਬਾਰਡਰ ਲਾਈਨ ਤੋਂ ਗਈ ਹੈਗੀ ਆ। ਹਰ ਸਾਲ ਸਾਰੇ ਇੱਥੇ ਇਹੋ ਹੀ ਨੁਕਸਾਨ ਹੁੰਦਾ ਕਿ ਅੱਗ ਲੱਗ ਜਾਂਦੀ ਹੈ ਕਿਤੇ ਕਿਤੇ ਨਾ, ਚੰਗਾੜੇ ਪੈ ਜਾਂਦੇ, ਇੱਥੇ ਅੱਗ ਲੱਗ ਜਾਂਦੀ ਹੈਗੀ। ਤੇ ਸਾਰੇ ਬਿਜਲੀ ਦੇ ਮ- ਮਹਿਕਮਾ ਵਾਲੇ ਹੁਣ ਹਰ ਸਾਲ ਸਰ ਰਿਪੇਅਰ ਕਰਨੀ ਚਾਹੀਦੀ ਹੈਗੀ ਤੇ ਇਹਦਾ ਕੋਈ ਫਰਜ਼ ਨਹੀਂ ਹੈ, ਰਿਪੇਅਰ ਨਹੀਂ ਕਰਦਾ ਕੋਈ ਵੀ ਹੈਗਾ। ਸਾਡੀ ਸਰਕਾਰ ਲੋ- ਕੋਲੋਂ ਇਹੋ ਹੀ ਮੰਗ ਹੈ ਕਿ ਸਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਦਸ ਕਿੱਲੇ ਏਕੜ ਜ਼ਮੀਨ ਹੈਗੀ ਜਿਹੜੀ ਸੜ ਕੇ ਸੁਆਹ ਹੋ ਗਈ ਹੈਗੀ ਇੱਥੇ।
ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਾਰੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ ਜੀ ਪੰਜ ਲੱਖ ਦਾ ਨੁਕਸਾਨ ਹੋ ਗਿਆ।
ਹਾਂ ਸਰ, ਪੈਲੀ ਤੇ ਹੈਗੀ ਇੱਥੇ, ਪਰ ਇਹ ਜਿਹੜਾ ਬਿਜਲੀ ਵਾਲਿਆਂ ਦਾ ਸਾਰਾ ਇਹ ਕਾਂਡ ਹੋਇਆ, ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ, ਆਪਣੇ ਹਨੇਰੀ ਚਲੀ ਸੀ, ਲਾਈਨਾਂ ਖਰਾਬ ਸੀ, ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਸ- ਨਾਲ ਹੀ ਜਿਹੜਾ ਉਹ ਧਮਾਕਾ ਹੋ ਗਿਆ, ਸਪਾਰਕ ਹੋਈ ਹੈ, ਉਹਦੇ ਕਾਰਨ ਜਿਹੜਾ ਚੰਗਿਆੜਾ ਪੈਣ ਕਾਰਨ ਅੱਗ ਸੁਲਗ ਗਈ ਹੈ। ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਟਰੂਕਟਰ ਲੈ ਕੇ, ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ, ਟਰੈਕਟਰ ਵਿੱਚ ਵਾੜ ਕੇ, ਆਪਣੇ ਆਪ ਨੂੰ ਅਹ, ਆਪਣਾ ਖਤਰੇ 'ਚ ਪਾ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ, ਤੇ ਫਿਰ ਵੀ ਜਿਹੜੀ ਅੱਠ ਦਸ ਕਿੱਲੇ ਜਗ੍ਹਾ ਜਿਹੜੀ ਆ ਉਹ ਉਹ ਜਲ ਗਈ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਇਹ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਹਾਂ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਲੋਕੀ ਨੇ ਵਿਚਾਰੇ, ਜਿਹੜਾ ਇਹਨਾਂ ਇਹਨਾਂ ਤੇ ਹੀ ਡਿਪੈਂਡ ਨੇ ਸਾਰੇ।
ਪਰ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ, ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਦੇ ਆ, ਕਦੇ ਮਿਲਿਆ?
ਨਹੀਂ ਸਰ, ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ, ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਹੈ ਕਿ ਮੈਂ ਅ, ਮੰਤਰੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਅ, ਮੰਗ ਕਰਨਾ ਉਹਨਾਂ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ, ਇਹੋ ਜਿਹੀ ਕੰਮ ਹੁੰਦਾ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤੇ ਆਪਣੇ ਫਾਇਰ ਬ੍ਰਿਗੇਡ ਪੁੱਜੇ। ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਚ ਹੀ ਖੜੀ ਰਹੀ, ਲੜਕੇ ਉਹਲੇ ਅੱਗ ਲੋਕਾਂ ਨੇ ਕਾਬੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਗਰਮੀ ਦੀ ਰੁੱਤ ਸਿਖਰਾਂ ਤੇ ਪਹੁੰਚ ਚੁੱਕੀ ਹੈ ਤੇ ਅਜਿਹੇ ਦੇ ਵਿੱਚ ਧੁੱਪ ਜਿਸ ਤਰ੍ਹਾਂ ਦੀ ਪੈ ਰਹੀ ਹੈ, ਉਸ ਤਰ੍ਹਾਂ ਦੇ ਨਾਲ ਹੀ ਫਸਲਾਂ ਵੀ ਜਿਹੜੀਆਂ ਨੇ ਉਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਪਰ ਬਾਵਜੂਦ ਇਸ ਦੇ ਜੇਕਰ ਫਸਲਾਂ ਖਰਾਬ ਹੋ ਜਾਣ ਤਾਂ ਸਰਕਾਰ ਦੇ ਵੱਲੋਂ ਇਹ ਗੱਲ ਹਰ ਸਾਲ ਕਹੀ ਜਾਂਦੀ ਹੈ ਕਿ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ, ਪਰ ਅਜਿਹਾ ਹੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਮਾਨ ਸਿੰਘਪੁਰ ਪਿੰਡ ਦੇ ਵਿੱਚ, ਜਿੱਥੇ ਕਿ ਕਣਕ ਦੇ ਖੇਤ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ ਹੈ ਤੇ ਜਿਸ ਦਾ ਕਾਰਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਬਿਜਲੀ ਦੇ ਅ, ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਜਿਸ ਤਰ੍ਹਾਂ ਦੇ ਨਾਲ ਖੇਤਾਂ ਦੇ ਵਿੱਚ ਢਿੱਲੀਆਂ ਪਈਆਂ ਹੋਈਆਂ ਨੇ, ਜੋ ਕਿ ਕਰਮਚਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੇ ਉੱਤੇ ਅ, ਕੰਮ ਕੀਤਾ ਜਾਵੇ। ਗਰਮੀਆਂ ਦੇ ਦਿਨਾਂ ਦੇ ਵਿੱਚ ਜਿਹੜਾ ਹੈ ਅਜਿਹੀਆਂ ਵਾਰਦਾਤਾਂ ਅ, ਵਾਪਰਨੀਆਂ ਆਮ ਗੱਲ ਹੋ ਜਾਂਦੀ ਹੈ ਤੇ ਸਰਕਾਰਾਂ ਦੇ ਵੱਲੋਂ ਹਰ ਸਾਲ ਜਿਹੜਾ ਹੈ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਅਸੀਂ ਅ, ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਪਰ ਇੱਥੋਂ ਦੇ ਲੋਕਾਂ ਦੇ ਵਿੱਚ ਖਾਸਾ ਰੋਸ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਆਰੋਪ ਵੀ ਲਗਾਏ ਨੇ ਕਿ ਸਰਕਾਰਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤੇ ਨਾ ਹੀ ਇੱਥੇ ਕੋਈ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਦੋ ਜਾਂ ਤਿੰਨ ਘੰਟੇ ਤੋਂ ਪਹਿਲਾਂ ਪਹੁੰਚ ਸਕਦੀ ਹੈ, ਕਿਉਂਕਿ ਹਸਪੀਟਲ ਹੋਣ ਦੇ ਬਾਵਜੂਦ ਵੀ, ਨਗਰ ਪੰਚਾਇਤ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇੱਥੇ ਫਾਇਰ ਬ੍ਰਿਗੇਡ ਦੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਨਹੀਂ ਪਹੁੰਚ ਸਕਦੀਆਂ, ਕਿਉਂਕਿ ਇਸ ਦੀ ਕੋਈ ਵਿਵਸਥਾ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਨੀ ਇੱਥੇ ਲਾਜ਼ਮੀ ਹੋ ਜਾਂਦੀ ਹੈ ਤੇ ਉੱਥੇ ਹੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕੀ ਕਾਰਨ ਜਿਹੜੇ ਨੇ ਉਹ ਦੱਸੇ ਨੇ ਕਿ ਖੇਤਾਂ ਦੇ ਵਿੱਚ ਕਣਕਾਂ ਨੂੰ, ਫਸਲਾਂ ਨੂੰ ਜਿਹੜੀ ਹੈ ਉਹ ਅੱਗ ਲੱਗੀ ਹੈ ਤੇ ਕੀ ਮੰਗ ਉਹ ਸਰਕਾਰ ਤੋਂ ਕਰਦੇ ਨੇ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ।
ਗੱਲ ਇਦਾਂ ਹੋਈ ਹੈ ਕਿ ਕੱਲ ਕਰੀਬ ਸਾਢੇ ਬਾਰਾਂ ਵਜੇ ਨਾਲ ਇੱਥੇ ਤਾਰਾਂ ਜਿਹੜੀਆਂ ਹੈਗੀਆਂ ਉੱਪਰ ਤੇ ਉਹਦੇ ਤੋਂ ਨਿਕਲੀ ਹੈ ਸਪਾਰਕ। ਸਪਾਰਕ ਕਰਕੇ ਸਰ ਅੱਗ ਜਿਹੜੀ ਹੈ ਉਹ ਲੱਗ ਗਈ ਸਾਡੀ ਕਣਕ ਨੂੰ। ਜਿਹੜੀ ਕਣਕ ਜਦੋਂ ਅੱਗ ਲੱਗੀ ਹੈ ਉਦੋਂ ਲਗਭਗ ਕੋਈ ਦੋ ਟਰੈਕਟਰ ਹੈ ਇੱਥੇ ਤੇ ਦੋਵਾਂ ਟਰੈਕਟਰ ਨੇ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਉਸੇ ਵਕਤ ਕਰਤੇ ਦਾ ਸੀ, ਸੂਚਿਤ ਕਰਤੇ ਦਾ ਸੀ, ਪੁਲਿਸ ਨੂੰ ਸੂਚਿਤ ਕਰਤੇ ਦਾ ਸੀ ਤੇ ਫਾਇਰ ਬ੍ਰਿਗੇਡ ਲਗਭਗ ਡੇਢ ਘੰਟੇ ਬਾਅਦ ਸਰ ਪਹੁ- ਪਹੁੰਚੀ ਹੈ।
ਉਹ ਕੀ ਕਾਰਨ ਰਿਹਾ ਡੇਢ ਘੰਟੇ ਬਾਅਦ?
ਉਹ ਸਰ ਗੱਲ ਇਹ ਹੈ ਕਿ ਇੱਥੇ ਫਾਇਰ ਬ੍ਰਿਗੇਡ ਨਹੀਂ ਕੋਈ ਵੀ ਮੁੱਦਾ ਵੀ ਨਹੀਂ।
ਗੱਲ ਹੈ ਕਿ ਇੱਥੇ ਕਮੇਟੀ ਬਣੀ ਆ, ਨਰੋਟ ਜੈਮਲ ਸਿੰਘ ਪੰਚਾਇਤ ਦੀ ਜਿਹੜੀ ਕਮੇਟੀ ਬਣੀ ਹੈ, ਹਸਪੀਟਲ ਵੀ ਹੈਗਾ, ਲੱਗਦਾ ਨਹੀਂ ਇੱਥੇ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਹਾਂਜੀ ਹਾਂਜੀ ਸਰ, ਬਹੁਤ ਜ਼ਰੂਰਤ ਹੈ ਸਰ। ਸਾਡੀ ਮੰਗ ਮੇਨ ਇਹੀ ਹੈ ਕਿ ਜਿੱਦਾਂ ਇਸ ਵਾਰੀ ਸਾਡੇ ਨਾਲ ਹੋਇਆ ਔਰ ਪਿਛਲੀ ਵਾਰ ਵੀ ਜਦੋਂ ਅੱਗ ਲੱਗਦੀ ਹੈ ਉਦੋਂ ਸਾਨੂੰ ਮਤਲਬ ਅਸੀਂ ਕਰਨੇ ਆ ਕੋਸ਼ਿਸ਼ ਆਪਣੇ ਵੱਲੋਂ ਭਜਾਉਣ ਦੀ, ਪਰ ਗੱਲ ਇਹ ਹੈ ਸਰ ਕੱਲ ਲਗਭਗ ਕੋਈ ਦੋ ਸੌ ਬੰਦਾ ਹੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ ਦਸ ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤੇ ਲਗਭਗ ਦੋ ਸੌ ਤਿੰਨ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਸੀ।
ਘਰਾਂ ਤੱਕ ਵੀ ਜਾ ਸਕਦੀ ਹੈ?
ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਂਦੇ ਹਾਂ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਜਾਂ ਕੁਝ ਵੀ ਹੈ, ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਥੋੜ੍ਹੀ ਬਹੁਤ ਜਿਹੜੀ ਹੈ ਉਹ ਜਲਿਆ, ਕੋਈ ਬੰਦਾ ਖਤਮ ਨਹੀਂ ਹੋਇਆ। ਮੇਨ ਸਰ ਗੱਲ ਇਹ ਹੈ। ਤੇ
ਕਿਹਦੀ ਨਲਾਇਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ?
ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ।
ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ, ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ। ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ, ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ। ਅਸੀਂ ਸਰ ਆਪਣੇ ਖੇਤ ਵਿੱਚ ਚਲਦੀ ਵੀ ਡਰਦੇ ਹਾਂ ਕਿ ਕਿਤੇ ਕੁਛ ਹਾਦਸਾ ਨਾ ਹੋ ਜਾਏ, ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਏ, ਕਿਤੇ ਕੋਈ ਬੀੜੀ ਨਾ ਪੀ ਰਿਹਾ ਹੋਏ, ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ, ਮੰਡੀਆਂ ਚੱਲ ਰਹੀਆਂ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਦੇ ਹਾਂ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ। ਮੋਇਸਚਰ ਕਰਕੇ ਸਰ ਅਸੀਂ ਆਪਣੀ ਕਣਕ ਰੱਖੀ ਦੀ ਸੀ ਕਿ ਮੋਇਸਚਰ ਇਹਨੂੰ ਪ੍ਰੋਪਰ ਦਈਏ, ਪਰ ਹੁਣ ਜੋ ਇਹ ਹਾਦਸਾ ਵਾਪਰਿਆ ਉਸ ਕਰਕੇ ਸਰ ਮੇਰਾ ਤਾਂ ਸਰ ਸਭ ਕੁਝ ਹੀ ਖਤਮ ਹੋ ਗਿਆ। ਮੇਰੇ ਇੱਥੇ ਦੋ ਕਿੱਲੇ ਪੈਲੀ ਸੀ ਸਰ, ਸਭ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ, ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।
ਅੱਗ ਲੱਗੀ ਕਿ ਕਿ ਇਹ ਜਿਹੜੀ ਲਾਈਨ ਗਈ ਨਹੀਂ ਹੈਗੀ, ਸਾਰੇ ਬਾਰਡਰ ਲਾਈਨ ਤੋਂ ਗਈ ਹੈਗੀ ਆ। ਹਰ ਸਾਲ ਸਾਰੇ ਇੱਥੇ ਇਹੋ ਹੀ ਨੁਕਸਾਨ ਹੁੰਦਾ ਕਿ ਅੱਗ ਲੱਗ ਜਾਂਦੀ ਹੈ, ਕਿਤੇ ਕਿਤੇ ਨਾ ਚੰਗਾੜੇ ਪੈ ਜਾਂਦੇ, ਇੱਥੇ ਅੱਗ ਲੱਗ ਜਾਂਦੀ ਹੈਗੀ। ਤੇ ਸਾਰੇ ਬਿਜਲੀ ਮਹਿਕਮਾ ਵਾਲੇ ਹੁਣ ਹਰ ਸਾਲ ਸਰ ਰਿਪੇਅਰ ਕਰਨੀ ਚਾਹੀਦੀ ਹੈਗੀ, ਤੇ ਇਹਦਾ ਕੋਈ ਫਰਜ਼ ਨਹੀਂ ਹੈ, ਰਿਪੇਅਰ ਨਹੀਂ ਕਰਦਾ ਕੋਈ ਵੀ ਹੈਗਾ। ਸਾਡੀ ਸਰਕਾਰ ਲੋ- ਕੋਲੋਂ ਇਹੋ ਹੀ ਮੰਗ ਹੈ ਕਿ ਸਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਦਸ ਕਿੱਲੇ ਏਕੜ ਜ਼ਮੀਨ ਹੈਗੀ ਜਿਹੜੀ ਸੜ ਕੇ ਸੁਆਹ ਹੋ ਗਈ ਹੈਗੀ ਇੱਥੇ।
ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਾਰੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ ਜੀ ਪੰਜ ਲੱਖ ਦਾ ਨੁਕਸਾਨ ਹੋ ਗਿਆ।
ਹਾਂ ਸਰ, ਪੈਲੀ ਤਾਂ ਹੈਗੀ ਇੱਥੇ, ਪਰ ਇਹ ਜਿਹੜਾ ਬਿਜਲੀ ਵਾਲਿਆਂ ਦਾ ਸਾਰਾ ਇਹ ਕਾਂਡ ਹੋਇਆ, ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ, ਆਪਣੇ ਹਨੇਰੀ ਚਲੀ ਸੀ, ਲਾਈਨਾਂ ਖਰਾਬ ਸੀ, ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਸ- ਨਾਲ ਹੀ ਜਿਹੜਾ ਉਹ ਧਮਾਕਾ ਹੋ ਗਿਆ, ਸਪਾਰਕ ਹੋਈ ਹੈ, ਉਹਦੇ ਕਾਰਨ ਜਿਹੜਾ ਚੰਗਿਆੜਾ ਪੈਣ ਕਾਰਨ ਅੱਗ ਸੁਲਗ ਗਈ ਹੈ। ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਟਰੂਕਟਰ ਲੈ ਕੇ, ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ, ਟਰੈਕਟਰ ਵਿੱਚ ਵਾੜ ਕੇ, ਆਪਣੇ ਆਪ ਨੂੰ ਅਹ, ਖਤਰੇ 'ਚ ਪਾ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ, ਤੇ ਫਿਰ ਵੀ ਜਿਹੜੀ ਅੱਠ ਦਸ ਕਿੱਲੇ ਜਗ੍ਹਾ ਜਿਹੜੀ ਆ ਉਹ ਉਹ ਜਲ ਗਈ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਇਹ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਹਾਂ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਲੋਕੀ ਨੇ ਵਿਚਾਰੇ, ਜਿਹੜਾ ਇਹਨਾਂ ਇਹਨਾਂ ਤੇ ਹੀ ਡਿਪੈਂਡ ਨੇ ਸਾਰੇ।
ਪਰ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ, ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਦੇ ਆ, ਕਦੇ ਮਿਲਿਆ?
ਨਹੀਂ ਸਰ, ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ, ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਹੈ ਕਿ ਮੈਂ ਅ, ਮੰਤਰੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਅ, ਮੰਗ ਕਰਨਾ ਉਹਨਾਂ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ, ਇਹੋ ਜਿਹੀ ਕੰਮ ਹੁੰਦਾ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤੇ ਆਪਣੇ ਫਾਇਰ ਬ੍ਰਿਗੇਡ ਪੁੱਜੇ। ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਚ ਹੀ ਖੜੀ ਰਹੀ, ਲੜਕੇ ਉਹਲੇ ਅੱਗ ਲੋਕਾਂ ਨੇ ਕਾਬੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਗਰਮੀ ਦੀ ਰੁੱਤ ਸਿਖਰਾਂ ਤੇ ਪਹੁੰਚ ਚੁੱਕੀ ਹੈ ਤੇ ਅਜਿਹੇ ਦੇ ਵਿੱਚ ਧੁੱਪ ਜਿਸ ਤਰ੍ਹਾਂ ਦੀ ਪੈ ਰਹੀ ਹੈ, ਉਸ ਤਰ੍ਹਾਂ ਦੇ ਨਾਲ ਹੀ ਫਸਲਾਂ ਵੀ ਜਿਹੜੀਆਂ ਨੇ ਉਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਪਰ ਬਾਵਜੂਦ ਇਸ ਦੇ ਜੇਕਰ ਫਸਲਾਂ ਖਰਾਬ ਹੋ ਜਾਣ ਤਾਂ ਸਰਕਾਰ ਦੇ ਵੱਲੋਂ ਇਹ ਗੱਲ ਹਰ ਸਾਲ ਕਹੀ ਜਾਂਦੀ ਹੈ ਕਿ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ, ਪਰ ਅਜਿਹਾ ਹੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਮਾਨ ਸਿੰਘਪੁਰ ਪਿੰਡ ਦੇ ਵਿੱਚ, ਜਿੱਥੇ ਕਿ ਕਣਕ ਦੇ ਖੇਤ ਨੂੰ ਜਿਹੜੀ ਹੈ ਭਿਆਨਕ ਅੱਗ ਲੱਗ ਗਈ ਹੈ ਤੇ ਜਿਸ ਦਾ ਕਾਰਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਬਿਜਲੀ ਦੇ ਅ, ਬਿਜਲੀ ਦੀਆਂ ਤਾਰਾਂ ਜਿਹੜੀਆਂ ਨੇ ਜਿਸ ਤਰ੍ਹਾਂ ਦੇ ਨਾਲ ਖੇਤਾਂ ਦੇ ਵਿੱਚ ਢਿੱਲੀਆਂ ਪਈਆਂ ਹੋਈਆਂ ਨੇ, ਜੋ ਕਿ ਕਰਮਚਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਦੇ ਉੱਤੇ ਅ, ਕੰਮ ਕੀਤਾ ਜਾਵੇ। ਗਰਮੀਆਂ ਦੇ ਦਿਨਾਂ ਦੇ ਵਿੱਚ ਜਿਹੜਾ ਹੈ ਅਜਿਹੀਆਂ ਵਾਰਦਾਤਾਂ ਅ, ਵਾਪਰਨੀਆਂ ਆਮ ਗੱਲ ਹੋ ਜਾਂਦੀ ਹੈ ਤੇ ਸਰਕਾਰਾਂ ਦੇ ਵੱਲੋਂ ਹਰ ਸਾਲ ਜਿਹੜਾ ਹੈ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਅਸੀਂ ਅ, ਇਹ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ, ਪਰ ਇੱਥੋਂ ਦੇ ਲੋਕਾਂ ਦੇ ਵਿੱਚ ਖਾਸਾ ਰੋਸ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਪਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਆਰੋਪ ਵੀ ਲਗਾਏ ਨੇ ਕਿ ਸਰਕਾਰਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤੇ ਨਾ ਹੀ ਇੱਥੇ ਕੋਈ ਫਾਇਰ ਬ੍ਰਿਗੇਡ ਦੀ ਟੀਮ ਜਿਹੜੀ ਹੈ ਦੋ ਜਾਂ ਤਿੰਨ ਘੰਟੇ ਤੋਂ ਪਹਿਲਾਂ ਪਹੁੰਚ ਸਕਦੀ ਹੈ, ਕਿਉਂਕਿ ਹਸਪੀਟਲ ਹੋਣ ਦੇ ਬਾਵਜੂਦ ਵੀ, ਨਗਰ ਪੰਚਾਇਤ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇੱਥੇ ਫਾਇਰ ਬ੍ਰਿਗੇਡ ਦੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਨਹੀਂ ਪਹੁੰਚ ਸਕਦੀਆਂ, ਕਿਉਂਕਿ ਇਸ ਦੀ ਕੋਈ ਵਿਵਸਥਾ ਜਿਹੜੀ ਹੈ ਉਹ ਨਹੀਂ ਕੀਤੀ ਗਈ। ਤਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਨੀ ਇੱਥੇ ਲਾਜ਼ਮੀ ਹੋ ਜਾਂਦੀ ਹੈ। ਤੇ ਉੱਥੇ ਹੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਕੀ ਕਾਰਨ ਜਿਹੜੇ ਨੇ ਉਹ ਦੱਸੇ ਨੇ ਕਿ ਖੇਤਾਂ ਦੇ ਵਿੱਚ ਕਣਕਾਂ ਨੂੰ, ਫਸਲਾਂ ਨੂੰ ਜਿਹੜੀ ਹੈ ਉਹ ਅੱਗ ਲੱਗੀ ਹੈ ਤੇ ਕੀ ਮੰਗ ਉਹ ਸਰਕਾਰ ਤੋਂ ਕਰਦੇ ਨੇ। ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ।
ਗੱਲ ਇਦਾਂ ਹੋਈ ਹੈ ਕਿ ਕੱਲ ਕਰੀਬ ਸਾਢੇ ਬਾਰਾਂ ਵਜੇ ਨਾਲ ਇੱਥੇ ਤਾਰਾਂ ਜਿਹੜੀਆਂ ਹੈਗੀਆਂ ਉੱਪਰ ਤੇ ਉਹਦੇ ਤੋਂ ਨਿਕਲੀ ਹੈ ਸਪਾਰਕ। ਸਪਾਰਕ ਕਰਕੇ ਸਰ ਅੱਗ ਜਿਹੜੀ ਹੈ ਉਹ ਲੱਗ ਗਈ ਸਾਡੀ ਕਣਕ ਨੂੰ। ਜਿਹੜੀ ਕਣਕ ਜਦੋਂ ਅੱਗ ਲੱਗੀ ਹੈ ਉਦੋਂ ਲਗਭਗ ਕੋਈ ਦੋ ਟਰੈਕਟਰ ਹੈ ਇੱਥੇ ਤੇ ਦੋਵਾਂ ਟਰੈਕਟਰ ਨੇ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਉਸੇ ਵਕਤ ਕਰਤੇ ਦਾ ਸੀ, ਸੂਚਿਤ ਕਰਤੇ ਦਾ ਸੀ, ਪੁਲਿਸ ਨੂੰ ਸੂਚਿਤ ਕਰਤੇ ਦਾ ਸੀ ਤੇ ਫਾਇਰ ਬ੍ਰਿਗੇਡ ਲਗਭਗ ਡੇਢ ਘੰਟੇ ਬਾਅਦ ਸਰ ਪਹੁ- ਪਹੁੰਚੀ ਹੈ।
ਉਹ ਕੀ ਕਾਰਨ ਰਿਹਾ ਡੇਢ ਘੰਟੇ ਬਾਅਦ?
ਉਹ ਸਰ ਗੱਲ ਇਹ ਹੈ ਕਿ ਇੱਥੇ ਫਾਇਰ ਬ੍ਰਿਗੇਡ ਨਹੀਂ ਕੋਈ ਵੀ, ਮੁੱਦਾ ਵੀ ਨਹੀਂ।
ਗੱਲ ਹੈ ਕਿ ਇੱਥੇ ਕਮੇਟੀ ਬਣੀ ਆ, ਨਰੋਟ ਜੈਮਲ ਸਿੰਘ ਪੰਚਾਇਤ ਦੀ ਜਿਹੜੀ ਕਮੇਟੀ ਬਣੀ ਹੈ, ਹਸਪੀਟਲ ਵੀ ਹੈਗਾ, ਲੱਗਦਾ ਨਹੀਂ ਇੱਥੇ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਹਾਂਜੀ ਹਾਂਜੀ ਸਰ, ਬਹੁਤ ਜ਼ਰੂਰਤ ਹੈ ਸਰ। ਸਾਡੀ ਮੰਗ ਮੇਨ ਇਹੀ ਹੈ ਕਿ ਜਿੱਦਾਂ ਇਸ ਵਾਰੀ ਸਾਡੇ ਨਾਲ ਹੋਇਆ ਔਰ ਪਿਛਲੀ ਵਾਰ ਵੀ ਜਦੋਂ ਅੱਗ ਲੱਗਦੀ ਹੈ ਉਦੋਂ ਸਾਨੂੰ ਮਤਲਬ ਅਸੀਂ ਕਰਨੇ ਆ ਕੋਸ਼ਿਸ਼ ਆਪਣੇ ਵੱਲੋਂ ਭਜਾਉਣ ਦੀ, ਪਰ ਗੱਲ ਇਹ ਹੈ ਸਰ ਕੱਲ ਲਗਭਗ ਕੋਈ ਦੋ ਸੌ ਬੰਦਾ ਹੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਦਾ ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ ਦਸ ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤੇ ਲਗਭਗ ਦੋ ਸੌ ਤਿੰਨ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਸੀ।
ਘਰਾਂ ਤੱਕ ਵੀ ਜਾ ਸਕਦੇ ਸੀ ਅੱਗ?
ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਂਦੇ ਹਾਂ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਜਾਂ ਕੁਝ ਵੀ ਹੈ, ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਥੋੜ੍ਹੀ ਬਹੁਤ ਜਿਹੜੀ ਹੈ ਉਹ ਜਲਿਆ, ਕੋਈ ਬੰਦਾ ਖਤਮ ਨਹੀਂ ਹੋਇਆ। ਮੇਨ ਸਰ ਗੱਲ ਇਹ ਹੈ ਤੇ
ਕਿਹਦੀ ਨਲਾਇਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ?
ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ। ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ, ਤਾਰਾਂ ਦੀ ਪ੍ਰੋਪਰ ਕਸਾਈ ਕੀਤੀ।
ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ, ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ। ਅਸੀਂ ਸਰ ਆਪਣੇ ਖੇਤ ਵਿੱਚ ਚਲਦੀ ਵੀ ਡਰਦੇ ਹਾਂ ਕਿ ਕਿਤੇ ਕੁਛ ਹਾਦਸਾ ਨਾ ਹੋ ਜਾਏ, ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਏ, ਕਿਤੇ ਕੋਈ ਬੀੜੀ ਨਾ ਪੀ ਰਿਹਾ ਹੋਏ, ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ, ਮੰਡੀਆਂ ਚੱਲ ਰਹੀਆਂ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਦੇ ਹਾਂ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ। ਮੋਇਸਚਰ ਕਰਕੇ ਸਰ ਅਸੀਂ ਆਪਣੀ ਕਣਕ ਰੱਖੀ ਦੀ ਸੀ ਕਿ ਮੋਇਸਚਰ ਇਹਨੂੰ ਪ੍ਰੋਪਰ ਦਈਏ, ਪਰ ਹੁਣ ਜੋ ਇਹ ਹਾਦਸਾ ਵਾਪਰਿਆ ਉਸ ਕਰਕੇ ਸਰ ਮੇਰਾ ਤਾਂ ਸਰ ਸਭ ਕੁਝ ਹੀ ਖਤਮ ਹੋ ਗਿਆ। ਮੇਰੇ ਇੱਥੇ ਦੋ ਕਿੱਲੇ ਪੈਲੀ ਸੀ ਸਰ, ਸਭ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।
ਅੱਗ ਲੱਗੀ ਕਿ ਕਿ ਇਹ ਜਿਹੜੀ ਲਾਈਨ ਗਈ ਨਹੀਂ ਹੈਗੀ, ਸਾਰੇ ਬਾਰਡਰ ਲਾਈਨ ਤੋਂ ਗਈ ਹੈਗੀ ਆ। ਹਰ ਸਾਲ ਸਾਰੇ ਇੱਥੇ ਇਹੋ ਹੀ ਨੁਕਸਾਨ ਹੁੰਦਾ ਕਿ ਅੱਗ ਲੱਗ ਜਾਂਦੀ ਹੈ ਕਿਤੇ ਕਿਤੇ ਨਾ, ਚੰਗਾੜੇ ਪੈ ਜਾਂਦੇ, ਇੱਥੇ ਅੱਗ ਲੱਗ ਜਾਂਦੀ ਹੈਗੀ। ਤੇ ਸਾਰੇ ਬਿਜਲੀ ਮਹਿਕਮਾ ਵਾਲੇ ਹੁਣ ਹਰ ਸਾਲ ਸਰ ਰਿਪੇਅਰ ਕਰਨੀ ਚਾਹੀਦੀ ਹੈਗੀ ਤੇ ਇਹਦਾ ਕੋਈ ਫਰਜ਼ ਨਹੀਂ ਰਿਪੇਅਰ ਨਹੀਂ ਕਰਦਾ ਕੋਈ ਵੀ ਹੈਗਾ। ਸਾਡੀ ਸਰਕਾਰ ਲੋ- ਕੋਲੋਂ ਇਹੋ ਹੀ ਮੰਗ ਹੈ ਕਿ ਸਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਦਸ ਕਿੱਲੇ ਏਕੜ ਜ਼ਮੀਨ ਹੈਗੀ ਜਿਹੜੀ ਸੜ ਕੇ ਸੁਆਹ ਹੋ ਗਈ ਹੈਗੀ ਇੱਥੇ।
ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਾਰੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ ਜੀ ਪੰਜ ਲੱਖ ਦਾ ਨੁਕਸਾਨ ਹੋ ਗਿਆ।
ਹਾਂ ਸਰ, ਪੈਲੀ ਤੇ ਹੈਗੀ ਇੱਥੇ, ਪਰ ਇਹ ਜਿਹੜਾ ਬਿਜਲੀ ਵਾਲਿਆਂ ਦਾ ਸਾਰਾ ਇਹ ਕਾਂਡ ਹੋਇਆ, ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ ਆਪਣੇ ਹਨੇਰੀ ਚਲੀ ਸੀ, ਲਾਈਨਾਂ ਖਰਾਬ ਸੀ, ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਸ- ਨਾਲ ਹੀ ਜਿਹੜਾ ਉਹ ਧਮਾਕਾ ਹੋ ਗਿਆ, ਸਪਾਰਕ ਹੋਈ ਹੈ, ਉਹਦੇ ਕਾਰਨ ਜਿਹੜਾ ਚੰਗਿਆੜਾ ਪੈਣ ਕਾਰਨ ਅੱਗ ਸੁਲਗ ਗਈ ਹੈ। ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਟਰੂਕਟਰ ਲੈ ਕੇ, ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ, ਟਰੈਕਟਰ ਵਿੱਚ ਵਾੜ ਕੇ, ਆਪਣੇ ਆਪ ਨੂੰ ਅਹ, ਆਪਣਾ ਖਤਰੇ 'ਚ ਪਾ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ, ਤੇ ਫਿਰ ਵੀ ਜਿਹੜੀ ਅੱਠ ਦਸ ਕਿੱਲੇ ਜਗ੍ਹਾ ਜਿਹੜੀ ਆ ਉਹ ਉਹ ਜਲ ਗਈ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਇਹ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਹਾਂ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਲੋਕੀ ਨੇ ਵਿਚਾਰੇ, ਜਿਹੜਾ ਇਹਨਾਂ ਇਹਨਾਂ ਤੇ ਹੀ ਡਿਪੈਂਡ ਨੇ ਸਾਰੇ।
ਪਰ ਸਰਕਾਰ ਤੇ ਹਰ ਵਾਰੀ ਕਹਿੰਦੀ ਹੈ, ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਦੇ ਆ, ਕਦੇ ਮਿਲਿਆ?
ਨਹੀਂ ਸਰ, ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ, ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਹੈ ਕਿ ਮੈਂ ਅ, ਮੰਤਰੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਅ, ਮੰਗ ਕਰਨਾ ਉਹਨਾਂ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ, ਇਹੋ ਜਿਹੀ ਕੰਮ ਹੁੰਦਾ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤੇ ਆਪਣੇ ਫਾਇਰ ਬ੍ਰਿਗੇਡ ਪੁੱਜੇ। ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਚ ਹੀ ਖੜੀ ਰਹੀ, ਲੜਕੇ ਉਹਲੇ ਅੱਗ ਲੋਕਾਂ ਨੇ ਕਾਬੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਗਰਮੀ ਦੀ ਰੁੱਤ ਸਿਖਰਾਂ ਤੇ ਪਹੁੰਚ ਚੁੱਕੀ ਹੈ ਤੇ ਅਜਿਹੇ ਦੇ ਵਿੱਚ ਧੁੱਪ ਜਿਸ ਤਰ੍ਹਾਂ ਦੀ ਪੈ ਰਹੀ ਹੈ, ਉਸ ਤਰ੍ਹਾਂ ਦੇ ਨਾਲ ਹੀ ਫਸਲਾਂ ਵੀ ਜਿਹੜੀਆਂ ਨੇ ਉਹ ਪੱਕਣੀਆਂ ਸ਼ੁਰੂ ਹੋ ਗਈਆਂ ਨੇ। ਪਰ ਬਾਵਜੂਦ ਇਸ ਦੇ ਜੇਕਰ ਫਸਲਾਂ ਖਰਾਬ ਹੋ ਜਾਣ ਤਾਂ ਸਰਕਾਰ ਦੇ ਵੱਲੋਂ ਇਹ ਗੱਲ ਹਰ ਸਾਲ ਕਹੀ ਜਾਂਦੀ ਹੈ ਕਿ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਵੇਗਾ, ਪਰ ਅਜਿਹਾ ਹੀ ਕੁਝ ਦੇਖਣ ਨੂੰ ਮਿਲ ਰਿਹਾ ਹੈ ਮਾਨ ਸਿੰਘਪੁਰ ਪਿੰਡ ਦੇ ਵਿੱਚ, ਜਿੱਥੇ ਕਿ ਕਣਕ ਦੇ ਖੇਤ ਨੂੰ ਜਿਹੜੀ